ਬਸ ਕੰਡਕਟਰ ਲੇਡੀ ਡਾਕਟਰ ਪਾਲੀ ਦੀ ਬਦਲੀ ਨਾਪੇ ਤੋਂ ਪਟਿਆਲੇ ਦੀ ਹੋ ਗਈ ਕਰ ਦੇ ਕੋਸ਼ਿਸ਼ ਕਰ ਰਹੇ ਸਨ ਕਿ ਬਦਲੀ ਲਗਵਾ ਲਈ ਜਾਵੇ ਜਿਸ ਕਰਕੇ ਪਟਿਆਲੇ ਮਕਾਨ ਲੈ ਕੇ ਰਹਿਣ ਦੀ ਥਾਂ ਵੱਡੇ ਡਾਕਟਰ ਤੋਂ ਇਜਾਜ਼ਤ ਲੈ ਹਰ ਰੋਜ਼ ਬਸ ਤੇ ਸਵੇਰੇ ਨਾਪੇ ਤੋਂ ਚਲੀ ਜਾਂਦੀ ਤੇ ਆਥਰ ਨੂੰ ਪਰਤ ਆਉਂਦੀ ਬਸਾਂ ਦੀ ਖੜਖੜ ਗਰਮੀ ਪਸੀਨਾ ਪੀੜ ਦੇ ਕਨੈਕਟਰਾਂ ਦੀਆਂ ਬੇਹੂਦਾ ਹਰਕਤਾਂ ਅਸੱਭਿਆ ਗੱਲਾਂ ਤੋਂ ਉਹਦਾ ਜੀ ਕਾਲਾ ਪੈਂਦਾ ਪਰ ਕੁਝ ਦਿਨਾਂ ਦੀ ਤਾਂ ਗੱਲ ਐ ਸੋਚ ਉਹ ਸਭੋ ਕੁਝ ਚਰ ਲੈਂਦੀ ਜਿਸ ਦਿਨ ਜੀਤ ਦੀ ਉਸ ਬਾਸਤੇ ਡਿਊਟੀ ਹੁੰਦੀ ਉਹ ਥੋੜੀ ਸੌਖੀ ਰਹਿੰਦੀ ਕਿਉਂਕਿ ਕਨੈਕਟਰ ਹੁੰਦਾ ਹੋਇਆਂ ਵੀ ਉਹ ਬੜਾ ਸਾਊ ਦਿੱਸਦਾ ਸੀ ਇਹ ਬੈਗ ਵਾਲੀ ਕੁੜੀ ਕਾਸੇ ਵਿੱਚ ਨੌਕਰ ਐ ਇੱਕ ਦਿਨ ਇੱਕ ਪਾਈ ਨੇ ਜੀਤ ਨੂੰ ਪੁੱਛਿਆ ਆਹੋ ਜੀ ਡਾਕਟਰ ਨਹੀਂ ਐ ਵੱਡੀ ਡਾਕਟਰ ਨਹੀਂ ਆਉਂਦੇ ਨੇ ਪੂਰੇ 300 ਰੁਪਇਆ ਤਨਖਾਹ ਲੈਂਦੀ ਹੈ ਜੀਤ ਨੇ ਟਿਕਟ ਫੜਾਉਂਦਿਆਂ ਹੌਲੀ ਜਿਹੀ ਦੱਸਿਆ ਜੀ ਅੱਜ ਕੱਲ ਦਾ ਕੁੜੀਆਂ ਵੀ ਆਦਮੀਆਂ ਤੋਂ ਵੱਧ ਕਮਾਉਂਦੀਆਂ ਨੇ ਤਦੇ ਤਾਂ ਆਦਮੀਆਂ ਦਾ ਰੋਬ ਨਹੀਂ ਰਿਹਾ ਨਾਲ ਦੀ ਸੀਟ ਤੇ ਬੈਠੇ ਅੱਧ ਖੜਚੇ ਬੰਦੇ ਨੇ ਆਖਿਆ ਜੀ ਭਾਵੇਂ ਕਿੰਨਾ ਹੀ ਕਮਾਉਣ ਕਰਦੇਆਂ ਦੀਆਂ ਕਹਨ ਨੂੰ ਆਦਮੀਆਂ ਸਾਹਮਣੇ ਅੱਖਾਂ ਚੁੱਕਦੀਆਂ ਨੇ ਤੇ ਆਹ ਕੁੜੀ ਡਾਕਟਰ ਨਹੀਂ ਮੈਂ ਕਈ ਵਾਰ ਪਟਿਆਲੇ ਜਾਂਦਾ ਰਹਿਣਾ ਦੇਖੀ ਐ ਸੌਰੀ ਦੇ ਜਾਣੇ ਜਾਣੀ ਮੂੰਹ ਵਿੱਚ ਬੋਲ ਨਹੀਂ ਪਾਲੀ ਇਤਬਾਲ ਤੱਕਦੇ ਆ ਪਿਛਲੀਆਂ ਸ਼ੀਟਾਂ ਤੇ ਬੈਠੇ ਇੱਕ ਸਰਦਾਰ ਨੇ ਆਖਿਆ ਯਾ ਰੱਬ ਸਾਡੀ ਵੀ ਕਿਸੇ ਫਿਕਰਾਂ ਵਿੱਚ ਹੀ ਰਹਿ ਗਿਆ ਜਦੋਂ ਟਿਕਟ ਫੜਾਉਂਦਿਆਂ ਗਲਾਬੀ ਜੇ ਕੁੜਤੇ ਵਾਲੇ ਤੇਲੇ ਦੇ ਸ਼ਕੀਨ ਵਾਲ ਜੀਤ ਨੇ ਘੂਰ ਕੇ ਤੱਕਿਆ ਤੇ ਆਖਿਆ ਕਿਉਂ ਬਈ ਓਏ ਜਾਨ ਦੀ ਸਲਾਹ ਕੇ ਲਾਦਿਆ ਹੁਣੇ ਹੀ ਪੁੰਜੇ ਮੈਂ ਤਾਂ ਕਨੈਕਟਰ ਸਾਹਿਬ ਕੋਚ ਨਹੀਂ ਆਖਿਆ ਐਵੇਂ ਕਾਹਨੂੰ ਗਰਮ ਹੁੰਦੀ ਓ ਪਾਲੀ ਨੂੰ ਜਦੋਂ ਜੀਤ ਨੇ ਟਿਕਟ ਫੜਾਇਆ ਤਾਂ ਉਹ ਅੱਗੋਂ ਦੱਸਾਂ ਦਾਂ ਨੋਟ ਕੱਢ ਕੇ ਦੇਣ ਲੱਗੇ ਭਾਂ ਤਾਂ ਹੈ ਨਹੀਂ ਮੇਰੇ ਕੋਲ ਚਲੋ ਪੈਸੇ ਕੱਲ ਦੇ ਦੇਣਾ ਆਖੂ ਗਾਂ ਲੰਗ ਗਿਆ ਅੱਗੋਂ ਇੱਕ ਬੁੜੀ ਨੇ ਹੋਰ ਦਸਾਂ ਦਾ ਨੋਟ ਹੀ ਕੱਢਿਆ ਮੈਂ ਟੁੱਟੇ ਹੋਏ ਨਹੀਂ ਮੇਰੇ ਕੋਲ ਸਾਢੇ 10 ਅੰਨੇ ਸਾਰਾ ਪਾੜਾ ਤੇ ਐਡਾ ਸਾਰਾ ਨੋਟ ਕੱਢ ਫੜਾਉਂਦੇ ਹੋ ਚੰਗਾ ਜਾ ਪੈਸੇ ਬਣਾਣ ਲਿਆ ਉੱਤਰ ਕੇ ਜੀਤ ਨੇ ਜਰਾ ਸਖਤ ਆਵਾਜ਼ ਨਾਲ ਆਖਿਆ ਵੇ ਪੁੱਤਾਂ ਐਨੇ ਨੂੰ ਬਸ ਤਾਂ ਤੁਰ ਜਾਏ ਮੈਂ ਤਾਂ ਜ਼ਰੂਰੀ ਜਾਣਾ ਹੈ ਤੂੰ ਬਾਕੀ ਪੈਸੇ ਮੈਨੂੰ ਪਟਿਆਲੇ ਜਾ ਕੇ ਦੇਵੀਂ ਬੁੱਢੀ ਨੇ ਤਰਲੇ ਨਾਲ ਆਖਿਆ ਅੱਛਾ ਮਾਈ ਬੈਠ ਜਾ ਆਖੋ ਟਿਕ ਟਿਕਟਾ ਲੱਗ ਪਿਆ ਪਾਲੀ ਆਪਣੇ ਹਸਤਲ ਮਰੀਜ਼ਾਂ ਦਵਾਈਆਂ ਨਰਸਾਂ ਡਿਊਟੀਆਂ ਬਾਰੇ ਸੋਚ ਰਹੀ ਸੀ ਕਿ ਬਸ ਰਖੜਾ ਕਲਿਆਣ ਤੇ ਰੋਣੀ ਪਿੱਛੇ ਛੱਡਦੀ ਹੋਈ ਚੁੰਗੀ ਤੇ ਕੋਰ ਪਹੁੰਚ ਗਈ ਯਾਰ ਅੱਜ ਇਧਰ ਦੀ ਚੱਲੀ ਨੀਲਾ ਭਵਨ ਕੰਨੀ ਦੀ ਜੀਤ ਨੇ ਰੈਵਰ ਨੂੰ ਆਖਿਆ ਗੁਰਦੁਆਰੇ ਵੱਲ ਨੂੰ ਜਾਣ ਵਾਲੀਆਂ ਸਵਾਰੀਆਂ ਜਿਹੜਾ ਕੋ ਬੁੜ ਬੜਾਈਆਂ ਪਰ ਹੁਣ ਤੀਕ ਤਾਂ ਬੱਸ ਮੁੜ ਕੇ ਸਿੱਧੀ ਛੜਕੇ ਵੀ ਪੈ ਚੁੱਕੀ ਸੀ ਫੂਲ ਸਿਨਮੇ ਕੋਲ ਕਨੈਕਟਰ ਨੇ ਕੈਂਟੀ ਕਰਕੇ ਬੱਸ ਰੋਕ ਲਈ ਤੇ ਹਸਤਾਕੀ ਖੋਲਦਿਆਂ ਪਾਲੀ ਨੂੰ ਵੱਖਣ ਲੱਗਾ ਤੁਸੀਂ ਇੱਧਰ ਉੱਤਰ ਜਾਓ ਹਸਪਤਾਲ ਨੇੜੇ ਰਹੂਗਾ ਪਾਲੀ ਕਾਹਲੀ ਨਾਲ ਉੱਤਰ ਪਈ ਉਹ ਦਾ ਧੰਨਵਾਦ ਕਰਨਾ ਵੀ ਭੁੱਲ ਗਈ ਵਿਚਾਰਾ ਬੜਾ ਚੰਗਾ ਕਨੈਕਟਰ ਹੈ ਉਹਨੂੰ ਇੱਕ ਵਾਰੀ ਖਿਆਲ ਆਇਆ ਅੱਜ ਸ਼ਾਮ ਨੂੰ ਵਾਪਸ ਜਾਣ ਲੱਗਿਆ ਜਦੋਂ ਬੱਸ ਸਾਡੇ ਤੇ ਪਹੁੰਚੀ ਤਾਂ ਬੱਸ ਪਾਰ ਚੁੱਕੀ ਸੀ ਬੜੀ ਔਖੀ ਹੋ ਕੇ ਪੌਣਾ ਘੰਟਾ ਦੂਸਰੀ ਬੱਸ ਦਾ ਇੰਤਜ਼ਾਰ ਕੀਤਾ ਕਿਸੇ ਬੱਸ ਦਾ ਇੱਕ ਕਨੈਕਟਰ ਕਮੀਜ਼ ਦੇ ਗਲਮੇ ਦੇ ਬਟਨ ਖੋਲ ਅਵਾਰਾ ਫਿਲਮ ਦਾ ਗਾਣਾ ਗੁੰੰਗਰਾਉਂਦਾ ਦੋ ਤਿੰਨ ਵਾਰੀ ਉਹਦੇ ਅੱਗੋਂ ਦੀ ਲੰਗਿਆ ਕਮੰਤੀ ਨੂੰ ਆਨਾ ਦੇ ਕੇ ਉਸ ਮਸਾ ਗੁਰੂ ਨੂੰ ਲਾਇਆ ਪਤਾ ਨਹੀਂ ਕਿਉਂ ਲੋਕੀ ਉਸ ਵੱਲ ਅੱਖਾਂ ਪਾੜ-ਪਾੜ ਤੱਕਦੇ ਸਨ ਅਗਲੇ ਦਿਨ ਫੇਰ ਚਾਂਸ ਜਿਆ ਹੋਇਆ ਕਿ ਜਦੋਂ ਉਹ ਨਾਬੇ ਅੱਡੇ ਤੇ ਪਹੁੰਚੀ ਤਾਂ ਬਾਸ ਪਾਰ ਚੁੱਕੀ ਸੀ ਤੇ ਬਿਨਾ ਟਿਕਟੋਂ ਵਾਧੂ ਸਵਾਰੀਆਂ ਨੂੰ ਜੀਤ ਫੜ-ਫੜ ਉਤਾਰ ਰਿਹਾ ਸੀ ਜੀ ਦੇ ਕਪਲ ਉਹਦੇ ਕੋਲ ਆਇਆ ਤੇ ਆਖਣ ਲੱਗਾ ਤੁਸੀਂ ਅਗਲੀ ਸੀਟ ਤੋਂ ਝੋਲਾ ਚੁੱਕ ਕੇ ਬੈਠ ਜਾਓ ਢਾਡੀ ਖਾਤੋਂ ਸੀਟ ਰੱਖੀ ਪਈ ਹੈ ਕਈ ਘੂਰ ਦੀਆਂ ਨਜ਼ਰਾਂ ਕੋਲੋਂ ਲੰਘ ਕਪਾਲੀ ਸੀਟ ਤੇ ਜਾ ਬੈਠੀ ਤੇ ਜੀਤ ਨੇ ਚਾਟ ਉਸ ਨੂੰ ਚੱਲਣ ਦੀ ਕੰਟੀ ਮਾਰ ਦਿੱਤੀ ਇਹ ਤਾਂ ਵਿਚਾਰਾ ਬੜਾ ਚੰਗਾ ਕਨੈਕਟਰ ਹੈ ਪਾਲੀ ਨੂੰ ਦਿਲ 'ਚ ਇੱਕ ਵਾਰੀ ਫੇਰ ਖਿਆਲ ਆਇਆ ਮੋੜ ਬਦਲੀ ਮੋੜ ਨਾਬੇ ਦੀ ਕਰਾਉਣ ਵਿੱਚ ਜਿਉਂ ਜਿਉਂ ਦੇਰ ਹੋ ਰਹੀ ਸੀ ਪਾਲੀ ਦੁਖੀ ਹੁੰਦੀ ਬਸ ਦੀ ਖੜਖੜ ਬਾਸਨ ਨਿਕਲ ਜਾਣ ਦਾ ਡਰ ਹਰ ਵੇਲੇ ਦਿਮਾਗ 'ਤੇ ਚੜੇ ਰਹਿੰਦੇ ਕਈ ਵਾਰੀ ਜਦੋਂ ਕਦੇ ਮੋਟੀਆਂ ਸਵਾਰੀਆਂ ਨਾਲ ਬੈਠਣਾ ਪੈਂਦਾ ਉਹਦੇ ਵਧੀਆ ਕੱਪੜੇ ਵੱਟੋ ਵੱਟ ਹੋ ਜਾਂਦੇ ਤੇ ਉਹਦੇ ਕੋਲੋਂ ਪਸੀਨੇ ਦੀ ਬੋ ਨਾਲ ਉਹਦਾ ਸਿਰ ਚਕਰਾਂ ਲੱਗਦਾ ਇੱਕ ਦਿਨ ਪਾਲੀ ਜਦੋਂ ਟਿਕਟ ਦੇ ਪੈਸੇ ਦੇਣ ਲੱਗੀ ਤਾਂ ਨਹੀਂ ਬੀਬਾ ਰਹਿੰਦੇ ਆਖੀ ਜੀ ਤਾਂ ਗਾਹਵਾਂ ਲੰਘ ਗਿਆ ਨਹੀਂ ਬਈ ਪੈਸੇ ਲੈ ਲੈ ਪਾਲੀ ਨੇ ਜੋਰ ਲਾਇਆ ਕੀ ਫਰਕ ਪੈ ਚਲਿਆ ਏ ਆਹ ਕੋ ਹੋਰ ਗਾ ਜਾ ਕੇ ਕਿਸੇ ਨੂੰ ਟਿਕਟ ਦੇਣ ਲੱਗਾ ਝਗੜਾ ਕਰਦੇ ਆ ਪਾਲੀ ਨੂੰ ਸੰਗ ਲੱਗੀ ਤੇ ਚੁੱਪ ਕਰਕੇ ਬੈਠ ਗਈ ਪਰ ਸਾਰੇ ਰਾ ਉਹ ਹਰਾਨ ਹੁੰਦੀ ਰਹੇਗੀ ਕਨੈਕਟਰ ਨੇ ਉਹਦੇ ਕੋਲੋਂ ਪੈਸੇ ਕਿਉਂ ਨਹੀਂ ਲੈ ਉਹਨੂੰ ਚੰਗਾ ਇਹ ਵੀ ਨਾ ਲੱਗਿਆ 300 ਰੁਪਈਆ ਕਮਾਣ ਵਾਲੀ ਲਈ ਸਾਢੇ 10 ਆਨੇ ਭਲਾ ਕੀ ਮੈਨੇ ਰੱਖਦੇ ਸਨ ਅਗਲੇ ਦਿਨ ਉਹ ਜਾਣ ਕੇ 5 ਮਿੰਟ ਲੇਟ ਦੇਰ ਨਾਲ ਗਈ ਉਸਨੇ ਸੋਚਿਆ ਅੱਜ ਪੀਪਲ ਬਸ ਤੇ ਨਹੀਂ ਸਗੋਂ ਪੈਪਸੂ ਰੋਡਵੇਜ ਤੇ ਜਾਵਾਂਗੀ ਕੀ ਫਜ਼ੂਲ ਗੱਲ ਏ ਕੀ ਪੈਸੇ ਹੀ ਨਾ ਲੈ ਜਾਣ ਪਰ ਉਹ ਦੇ ਕੇ ਹੈਰਾਨ ਹੋਏਗੀ ਡਰਾਈਵਰ ਬੱਸ ਸਟਾਰਟ ਕਰੀ ਖੜਾ ਸੀ ਤੇ ਕਨੈਕਟਰ ਨੂੰ ਆਵਾਜ਼ਾਂ ਮਾਰ ਰਿਹਾ ਸੀ ਹੋਏ ਆਉਂਦਾ ਹੁਣ ਕਿਉਂ ਪੇਰਮੀ ਵੱਡੀ ਏ ਐਡੀ ਛੇਤੀ ਜਾਣੀ ਨਹੀਂ ਆਉਂਦਾ ਇਸ ਜੀਤ ਨੇ ਹੌਲੀ ਹੌਲੀ ਆਉਂਦੀਆਂ ਆਖਿਆ ਅੱਗੇ ਪਹੁੰਚਣਾ ਏ ਕਿ ਨਹੀਂ ਮੁੜਕਾ ਨਾਲ ਹੀ ਆਉਣਾ ਏ ਡਰਾਈਵਰ ਬੋਲਿਆ ਚਲੋ ਬੀਬੀ ਬੈਠੋ ਅਗਲੀ ਸੀਟ ਤੇ ਆਕੀ ਖੋਲਦੇ ਆ ਪਾਲੀ ਨੂੰ ਉਹਦੇ ਆਖਿਆ ਮੀਮ ਸਾਹਿਬਾ ਤੋ ਬਿਨਾ ਬਸ ਕਿਵੇਂ ਤੋਰ ਪੈਂਦੀ ਪਿਛੋਂ ਨਾਬੇ ਤੋਂ ਪੜਿਆਲੇ ਹਰ ਰੋਜ਼ ਜਾਣ ਵਾਲੇ ਇੱਕ ਕਲਰਕ ਹੋਲੀਜੀ ਬੋਲਿਆ ਜੀਤ ਨੇ ਕੂਰ ਕੇ ਉਹਦੇ ਵੱਲ ਤੱਕਿਆ ਸਭ ਚੁੱਪ ਕਰ ਗਏ ਬਸ ਤੋਰ ਪਈ ਪਾਲੀ ਨੇ ਪੈਸੇ ਕੱਢ ਪਰ ਉਹਦੇ ਵਾਰ-ਵਾਰ ਆਖਣ ਦੇ ਵੀ ਜੀਤ ਨੇ ਨਾ ਕਰ ਦਿੱਤੀ ਪਾਲੀ ਨੂੰ ਡਾਡਾ ਗੁੱਸਾ ਆਇਆ ਇਸ ਬੇਈਮਾਨੀ ਵਿੱਚ ਇਹ ਮੈਨੂੰ ਵੀ ਹਿੱਸੇਦਾਰ ਬਣਾ ਰਿਹਾ ਹੈ ਪਰ ਕਿਹੜਾ ਪੈਸੇ ਲੈ ਕੇ ਟਿਕਟ ਨਹੀਂ ਕੱਢਦਾ ਖੈਰ ਕੰਪਨੀ ਨਾਲ ਤਾਂ ਤੂੰ ਖਾਈ ਹੈ ਨਾ ਸੋਚ ਰਹੀ ਸੀ ਕਿ バス ਖੜੀ ਕਰ ਇੱਕ ਚੱਕਰ ਚੜ ਪਿਆ ਲੋਕਾਂ ਦੀ ਉਹ ਜਦੋਂ ਟਿਕਟਾਂ ਦੇਖ ਰਹਾ ਸੀ ਤਾਂ ਪਾਲਿਤ ਰੀਡਿਓਜ਼ ਰੈਲੀ ਹੋ ਗਈ ਕਿੰਡੀ ਸ਼ਰਮ ਦੀ ਗੱਲ ਐ ਕਿ ਮੇਰੇ ਕੋਲ ਟਿਕਟ ਹੀ ਨਹੀਂ ਮੈਂ ਆਖ ਦਿਆਂਗੀ ਕਿ ਕੰਕਟਰ ਨੇ ਦਿੱਤਾ ਹੀ ਨਹੀਂ ਮੈਂ ਮੰਗਿਆ ਸੀ ਉਸਨੇ ਸੋਚਿਆ ਪਰ ਵਿਚਾਰਾ ਫਸੇਗਾ ਨਹੀਂ ਕਹਿ ਦਿਆਂਗੀ ਕਿ ਮੈਂ ਲੈਣਾ ਭੁੱਲ ਗਈ ਸੀ ਪਰ ਨਹੀਂ ਮੈਂ ਕੰਨੂ ਝੂਠ ਬੋਲਾਂ ਉਹਦੇ ਅੰਦਰੋਂ ਅੰਦਰ ਬਹਿਸ ਹੋਣ ਲੱਗੀ ਇਹਨੇ ਨੂੰ ਚੱਕਰ ਉਹਦੇ ਕੋਲ ਆ ਪਹੁੰਚਿਆ ਜੀ ਟਿਕਟੋਕ ਨੇ ਆਖਿਆ ਸੀ ਕਿ ਜੀਤ ਨੇ ਆਪਣੀ ਜੇਬ ਚੋਂ ਟਿਕਟ ਕੱਢ ਕੇ ਕਿਹਾ ਇਹ ਐਮ ਬੀਬੀ ਮੇਰੀ ਭੈਣ ਹੈ ਇਹਨਾਂ ਦਾ ਟਿਕਟ ਮੇਰੇ ਕੋਲ ਹੈ ਟਿਕਟ ਦੇਖ ਕੇ ਚੈੱਕ ਕਰ ਇੱਕ ਵਾਰੀ ਗੋਡਿਆਂ ਤੋਂ ਕਸੇ ਪਜਾਮੇ ਤੇ ਕੂਣੀਆਂ ਤੋਂ ਫਟੇ ਖਾਕੀ ਕੱਪੜਿਆਂ ਵਾਲੇ ਕਨੈਕਟਰ ਤੇ ਕੀਮਤੀ ਸਾੜੀ ਵਾਲੀ ਡਾਕਟਰਨੀ ਵਾਲੇ ਵੇਖ ਕੇ ਅੱਖਾਂ ਹੀ ਅੱਖਾਂ ਵਿੱਚ ਮੁਸਕਰਾਇਆ ਜੀਰ ਰੋਹ ਲਾਖਾ ਹੋ ਗਿਆ ਚੈੱਕ ਕਰ ਛੇਤੀ ਨਾਲ ਉਸ ਬੱਸ ਉੱਤਰ ਗਿਆ ਪਾਲੀ ਹੈਰਾਨ ਪਰੇਸ਼ਾਨ ਸੋਚ ਰਹੀ ਸੀ 60 ਰੁਪਏ ਵਿੱਚ ਗੁਜ਼ਾਰਾ ਕਰਨ ਵਾਲਾ ਖਬਰੇ ਕਿਸੇ ਦਿਨ ਰੋਟੀ ਖੁਣੋਮੀ ਐਵੇਂ ਹੀ ਰਹਿ ਕਿ ਮੇਰੇ ਟਿਕਟ ਦੇ ਪੈਸੇ ਪੂਰੇ ਕਰਦਾ ਹੋਵੇ ਖਾਸ ਤਾਲ ਵਿੱਚ ਉਹਨੂੰ ਕਈ ਵਾਰੀ ਇਹ ਗੱਲ ਆਈ ਤੇ ਉਹ ਡਾਡੀ ਬੇਚੈਨ ਹੋਈ ਸ਼ਾਮ ਨੂੰ ਜਦੋਂ ਉਹ ਵੱਡੇ ਤੇ ਪਹੁੰਚੀ ਤਾਂ ਹੌਲੀ ਹੌਲੀ ਤੁਰਦਾ ਉਦਾਸ ਜੀ ਤੁਸ ਦੇ ਕੋਲ ਆਇਆ ਮੇਰੀ ਵੱਡੀ ਭੈਣ ਵੀ ਲਾਹੌਰ ਡਾਕਟਰੀ ਵਿੱਚ ਪੜਦੀ ਸੀ ਹੱਲਿਆਂ ਵੇਲੇ ਉੱਥੇ ਹੀ ਮਾਰੀ ਗਈ ਬਾਕੀ ਦੇ ਵੀ ਮਾਰੇ ਗਏ ਮੈਂ ਰੋਲਦਾ ਖੋਲਦਾ ਇੱਧਰ ਆ ਗਿਆ ਪੜਾਈ ਵੀ ਕਿੱਥੋਂ ਹੋਣੀ ਸੀ ਕਈ ਵਾਰੀ ਤਾਂ ਰੋਟੀ ਵੀ ਨਸੀਬ ਨਾ ਹੁੰਦੀ ਫਿਰ ਮੈਂ ਕਨੈਕਟਰ ਬਣ ਗਿਆ ਤੁਹਾਡਾ ਬੈਗ ਤੇ ਟੂਟੀਆਂ ਜੀਆਂ ਦੇਖ ਕੇ ਮੈਨੂੰ ਅਮਰਜੀਤ ਦੀ ਯਾਦ ਆ ਜਾਂਦੀ ਸੀ ਤੇ ਤੇ ਉਹ ਅੱਗੋਂ ਦਾ ਗਲਾ ਘੜਾਇਆ ਪਾਲੀ ਦਾਦੀ ਬੇਚੈਨ ਹੋਈ ਉਹਨੂੰ ਸਮਝਣ ਲੱਗੇ ਕਿ ਕੀ ਆਖੇ ਇਹਨੇ ਨੂੰ ਬਸ ਆ ਗਏ ਉਹ ਕਾਲੀ ਨਾਲ ਉਧਰ ਨੂੰ ਪਰ ਤੁਰ ਪਿਆ ਤੇ ਪਾਲੀ ਉਹਦੇ ਜਾਂਦਿਆਂ ਨੂੰ ਦਾਡੀਆਂ ਮੂੰਹ ਭਿੱਜੀਆਂ ਅੱਖਾਂ ਨਾਲ ਤੱਕਦੇ ਰਹੇ